BJP ਨੂੰ ਹਾਲ ਹੀ ਦੇ ਵਿੱਚ ਅਲਵਿਦਾ ਕਹਿ ਕੇ ਆਰਤੀ ਰਾਜਪੂਤ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਜਿਸ ਦਾ ਨਾਮ BJP ਦੇ ਨਾਲ ਜੁੜਦਾ ਆ ਰਿਹਾ, ਸ਼ੁਰੂ ਤੋਂ ਜੁੜਦਾ ਆ ਰਿਹਾ, ਹੁਣ ਵੀ ਚਰਚਾਵਾਂ ਛਿੜੀਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਹੁਣ ਆਰਤੀ ਰਾਜਪੂਤ ਦਾ ਅਕਾਲੀ ਦਲ ਦੇ ਵਿੱਚ ਜਾਣਾ ਆਪਣੇ ਆਪ 'ਚ ਸਵਾਲ ਖੜੇ ਕਰ ਰਿਹਾ। ਬਾਕੀ ਸਾਰੀਆਂ ਪਾਰਟੀਆਂ ਮੌਜੂਦ ਸੀ, ਆਮ ਆਦਮੀ ਪਾਰਟੀ ਸੀ, ਕਾਂਗਰਸ ਸੀ, ਉਹਨਾਂ ਦੇ ਹੁੰਦਿਆਂ ਹੋਇਆਂ ਅਕਾਲੀ ਦਲ ਹੀ ਕਿਉਂ ਚੁਣਿਆ? ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਆਰਤੀ ਰਾਜਪੂਤ ਜੀ ਮੌਜੂਦ ਨੇ। ਆਰਤੀ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਮੇਰਾ ਸਿੱਧਾ ਸਵਾਲ ਹੈ, ਅਕਾਲੀ ਦਲ ਹੀ ਕਿਉਂ? ਅਕਾਲੀ ਦਲ ਹੀ ਕਿਉਂ? ਆਮ ਆਦਮੀ ਪਾਰਟੀ ਸੀ, ਕਾਂਗਰਸ ਸੀ, ਉੱਥੇ ਜਾਇਆ ਜਾ ਸਕਦਾ ਸੀ, ਅਕਾਲੀ ਦਲ ਕਿਉਂ?
ਐਕਚੁਅਲੀ ਦੇਖੋ, ਮੈਨੂੰ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ ਤੇ ਮੈਨੂੰ ਹਰ ਇੱਕ ਪਾਰਟੀ ਨੇ ਅਪਰੋਚ ਕੀਤਾ ਸੀ। ਮੈਂ ਨਹੀਂ ਕਵਾਂਗੀ ਨਹੀਂ ਕੀਤਾ ਸੀ, ਕੀਤਾ ਸੀ।
ਹੂੰ ਹੂੰ
ਬਟ ਜਦੋਂ ਜਦ ਵੀ ਅਸੀਂ ਕੋਈ ਸਟੈਪ ਲੈਂਦੇ ਹਾਂ, ਜਦੋਂ ਆਪਾਂ ਕੋਈ ਬੱਚੇ ਨੂੰ ਸਕੂਲ ਵੀ ਪਾਉਂਦੇ ਹਾਂ ਨਾ, ਅਸੀਂ ਸਰਵੇ ਕਰਦੇ ਕਿ ਕਿਹੜਾ ਸਕੂਲ ਚੰਗਾ ਹੈ ਤੇ ਕਿਹੜੇ ਸਕੂਲ ਨੇ ਕੀ ਕੀਤਾ ਹੈ ਤੇ ਉਸ ਸਕੂਲ 'ਚ ਕਿਹੜੇ ਬੱਚੇ ਕਿੱਦਾਂ ਨਿਕਲੇ ਆ ਅੱਗੇ।
ਹੂੰ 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 ਹੂੰ
ਤੇ ਜਦੋਂ ਮੈਂ ਸਰਵੇ ਕੀਤਾ ਤੇ ਇਹ ਪਾਰਟੀ ਉਹ ਪਾਰਟੀ ਸੀ ਜਿਹੜੀ ਪੰਜਾਬ ਲਈ ਕੁਝ ਸਾਲਾਂ ਤੋਂ ਨਹੀਂ,
ਹੂੰ ਹੂੰ ਹੂੰ
ਆਜ਼ਾਦੀ ਤੋਂ ਪਹਿਲੇ ਦੀ ਸੋਚਦੀ ਆ ਰਹੀ ਹੈ, ਪੰਜਾਬ ਦੇ ਲੋਕਾਂ ਦੀ ਲੜਾਈ ਲੜਦੀ ਆ ਰਹੀ ਹੈ।
ਹੂੰ ਹੂੰ
ਤੇ ਫਿਰ ਮੈਨੂੰ ਲੱਗਿਆ, ਦੇਖੋ, ਆਪਾਂ ਪਹਿਲੇ ਪੰਜਾਬ ਦੇ ਹਾਲਾਤ, ਜਦੋਂ ਮੈਂ ਪਾਰਟੀ 'ਚ ਆਈ ਵੀ ਸੀ ਨਾ, ਭਾਜਪਾ 'ਚ ਵੀ ਆਈ ਸੀ, ਤੇ ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤ ਇਤਨੇ ਬੱਤਰ ਬਦ ਤੋਂ ਬੱਤਰ ਹੋਏ ਜਾ ਰਹੇ ਆ।
ਹੂੰ
ਤੇ ਪਹਿਲੇ ਤੇ ਸਾਡਾ ਪੰਜਾਬ ਹੀ ਹੈ, ਮੈਂ ਰਹਿਣਾ ਤਾਂ ਪੰਜਾਬ 'ਚ ਹੀ ਹੈ, ਮੇਰੇ ਬੱਚੇ ਨੇ ਇੱਥੇ ਹੀ ਪੜ੍ਹਨਾ ਬੜ੍ਹਨਾ, ਸਾਡੀ ਸਾਰੀ ਜ਼ਿੰਦਗੀ ਇੱਥੇ ਹੀ ਹੈ।
ਹੂੰ ਹੂੰ
ਆਪਾਂ ਪੰਜਾਬ ਤੋਂ ਬਾਹਰ ਜਾਣ ਦੀ ਸੋਚਦੇ ਵੀ ਨਹੀਂ, ਨਾ ਹੀ ਮੈਂ ਮੈਨੂੰ ਦੇਸ਼ ਆਪਣਾ ਪਿਆਰਾ ਹੈ।
ਹੂੰ
ਤੇ ਬਸ ਪੰਜਾਬ ਨੂੰ ਮੱਦੇਨਜ਼ਰ ਰੱਖਦੇ ਹੋਏ, ਪੰਜਾਬ ਵੱਲ ਵੇਖਦੇ ਹੋਏ ਮੈਨੂੰ ਲੱਗਿਆ ਕਿ ਇਹ ਪਾਰਟੀ ਨੇ ਪੰਜਾਬ ਲਈ ਬਹੁਤ ਕੁਝ ਕੀਤਾ ਹੈ। ਮੈਂ ਬਹੁਤ ਸਾਰੇ ਇੰਟਰਵਿਊਜ਼ ਵੀ ਵੇਖੇ ਹੈ ਤੇ ਕੰਮ ਵੀ ਵੇਖੇ।
ਪਰ ਗੱਲ ਇਹ ਹੈ ਨਾ ਕਿ ਇਸ ਪਾਰਟੀ ਨੂੰ ਤਾਂ ਪੰਜਾਬੀ ਹੁਣ ਮੂੰਹ ਲਾਣਾ ਬੰਦ ਕਰ ਗਏ ਨੇ, ਹੁਣ ਤਾਂ ਵੋਟਾਂ ਵੀ ਨਹੀਂ ਇੰਨੀਆਂ ਪਾਉਂਦੇ ਪੰਜਾਬੀ ਇਹਨਾਂ ਨੂੰ। ਤੁਹਾਡਾ ਕਿੱਦਾਂ ਮਨ ਕਰ ਗਿਆ ਕਿ ਇਹਨਾਂ ਵੱਲ ਚੱਲ ਜਾਈਏ?
ਦੇਖੋ, ਇਹ ਕਹਿੰਦੇ ਪੰਜਾਬੀ ਵੋਟਾਂ ਨਹੀਂ ਪਾਉਂਦੇ। ਹੁਣ ਕਈ ਕਹਿਣ ਨੂੰ ਤਾਂ ਕਾਂਗਰਸ ਇੰਨੀ ਪੁਰਾਣੀ ਸੀ, ਕਾਂਗਰਸ ਨੂੰ ਵੀ ਹੁਣ ਗਾਲਾਂ ਕੱਢਦੇ ਆ। ਜਨਤਾ ਦੀ ਜਿਹੜੇ ਵਿਊਜ਼ ਹੈ ਨਾ, ਦਿਨ ਪ੍ਰਤੀ ਦਿਨ ਬਦਲਦੇ ਆ ਤੇ ਡਿਪੈਂਡ ਕਰਦਾ ਕਿ ਉਹਨਾਂ ਦੇ ਵਿਊਜ਼ ਤੁਸੀਂ ਕਿੱਦਾਂ ਬਦਲ ਸਕਦੇ ਹੋ।
ਹੂੰ ਹੂੰ
ਤੇ ਮੈਂ ਹੁਣ ਇਸ ਪਾਰਟੀ 'ਚ ਆ ਕੇ ਲੋਕਾਂ ਦੇ ਵਿਊਜ਼ ਨੂੰ ਬਦਲਣ ਦੀ ਪੂਰੀ ਕੋਸ਼ਿਸ਼
ਤੁਹਾਨੂੰ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਇੱਕ ਪਲੇਟਫਾਰਮ ਬਣੂਗਾ ਤੁਹਾਡੀ ਸੋਚ ਦੇ ਆਧਾਰ ਦੇ ਉੱਤੇ, ਜਿਹੜੀਆਂ ਸੋਚਾਂ ਤੁਸੀਂ ਲੈ ਕੇ ਆਏ ਹੋ ਅਕਾਲੀ ਦਲ ਉਹ ਪੂਰੀਆਂ ਕਰ ਸਕਦਾ?
ਜ਼ਰੂਰ ਕਰੂੰਗਾ। ਮੈਨੂੰ ਮੈਂ ਇੱਕ ਨਾ ਬਾਦਲ ਸਾਹਿਬ ਦਾ ਇੰਟਰਵਿਊ ਵੇਖ ਰਹੀ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਪਾਂ ਸਟੈਂਡ ਲੈਂਦੇ ਹਾਂ, ਆਪਾਂ ਨੂੰ ਆਂਕੜੇ ਨਾਲ ਮਤਲਬ ਨਹੀਂ, ਮੈਨੂੰ ਜਿੱਤਣ ਹਾਰਨ ਨਾਲ ਮਤਲਬ ਨਹੀਂ। ਪਰ ਉਹਨਾਂ ਨੇ ਸਟੈਂਡ ਲਿਆ ਵੀ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਤੁਸੀਂ ਸੁਣੋ, ਤੁਸੀਂ ਕਰੋ, ਤਾਂ ਅਸੀਂ ਗਠਬੰਧਨ ਕਰਾਂਗੇ।
ਹੂੰ ਹੂੰ ਹੂੰ
ਇਹ ਬਹੁਤ ਵੱਡਾ ਸਟੈਂਡ ਸੀ, ਕਿਉਂਕਿ ਇਹ ਬਾਦਲ ਸਾਹਿਬ ਜਾਣਦੇ ਆ ਕਿ ਜੇ ਅਸੀਂ ਗਠਬੰਧਨ ਕਰਾਂਗੇ ਤੇ ਆਪਾਂ ਜਿੱਤ ਸਕਦੇ ਆ, ਲੇਕਿਨ ਉਹਨਾਂ ਨੇ ਆਪਣੀ ਜੀਤ ਹਾਰ ਨੂੰ ਨਹੀਂ ਦੇਖਿਆ।
ਹੂੰ ਹੂੰ ਹੂੰ
ਜਿੱਦਾਂ ਮੈਂ ਨਹੀਂ ਵੇਖਿਆ ਆਪਣਾ ਭਵਿੱਖ।
ਹੂੰ
ਜਦੋਂ ਮੈਂ ਵੀ ਰਿਜ਼ਾਈਨ ਦਿੱਤਾ ਸੀ, ਮੈਂ ਲੋਕੀ ਕਹਿੰਦੇ ਸੀ ਇੰਨੀ ਵੱਡੀ ਕੁਰਸੀ, ਇੰਨਾ ਵੱਡਾ ਅਹੁਦਾ ਤੂੰ ਛੱਡ ਦਿੱਤਾ।
ਹੂੰ
ਪਰ ਮੈਂ ਵੀ ਦੇਖੋ, ਅੱਜ ਕਈ ਵਾਰੀ ਹੁੰਦਾ ਕਿ ਰਿਜ਼ਲਟ ਜਲਦੀ ਨਹੀਂ ਆਉਂਦਾ। ਜਿਹੜਾ ਸੱਚੀ ਜਿਹੜਾ ਸੱਚਾ ਮੈਂ ਕਹਾਂਗੀ ਲੀਡਰ ਆ, ਜਿਹੜਾ ਸੱਚਾ ਲੀਡਰ, ਜਿਹੜਾ ਸੱਚੀ ਜਨਤਾ ਲਈ ਲੀਡਰ ਕੌਣ ਹੁੰਦਾ ਹੈ?
ਹੂੰ
ਜਿਹੜਾ ਜਨਤਾ ਲਈ ਸੋਚਦਾ ਹੈ। ਅੱਜ ਕੱਲ੍ਹ ਦਾ ਲੀਡਰ ਉਹ ਹੋ ਗਿਆ ਜਿਹੜਾ ਆਪਣੇ ਲਈ ਸੋਚ ਰਿਹਾ, ਜਿੱਥੇ ਫਾਇਦਾ ਉੱਥੇ ਪੱਕੇ ਚਲੇ ਗਏ। ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਮੇਰੇ ਕੋਲ ਆਪਸ਼ਨ ਸੀ, ਲੇਕਿਨ ਮੈਂ ਇਸ ਇਹਦਾ ਫਾਇ- ਇਸ ਪਾਰਟੀ ਨੂੰ ਮੈਂ ਤਾਂ ਹੀ ਚੁਣਿਆ ਕਿਉਂਕਿ ਇਹ ਪਾਰਟੀ ਕਿਤੇ ਨਾ ਕਿਤੇ ਆਪਣੇ ਪੰਜਾਬ ਦੇ ਲੋਕਾਂ ਲਈ ਸੋਚਦੀ ਆਈ ਹੈ ਤੇ ਹੁਣ ਵੀ ਸੋਚ ਰਹੀ ਹੈ।
ਇਹ ਤਾਂ ਬਾਕੀ ਪਾਰਟੀਆਂ ਵੀ ਕਹਿੰਦੀਆਂ ਕਿ ਅਸੀਂ ਪੰਜਾਬ ਲਈ ਸੁਹਿਰਦ ਹਾਂ। ਕਾਂਗਰਸ ਪਾਰਟੀ ਕਹਿੰਦੀ ਕਿ ਸਾਡੇ ਜਿੱਡਾ ਕੋਈ ਸੋਚ ਨਹੀਂ ਸਕਦਾ, ਭਾਜਪਾ ਪਾਰਟੀ ਕਹਿੰਦੀ ਹੈ, ਸੁਨੀਲ ਜਾਖੜ ਸਾਹਿਬ ਕਹਿੰਦੇ ਕਿ ਮੇਰੇ ਜਿੱਡਾ ਪੰਜਾਬ ਦਾ ਪੁੱਤ ਕੋਈ ਹੋ ਨਹੀਂ ਸਕਦਾ, ਤੇ ਤੁਸੀਂ ਹੁਣ ਕਹਿ ਰਹੇ ਹੋ ਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਸੋਚ ਰਹੀ ਹੈ।
ਮੈਂ ਕਿਹਾ ਕਾਂਗਰਸ ਵਾਲੇ ਨੂੰ ਪੁੱਛ ਲਓ, ਚੁਰਾਸੀ ਕਿੰਨੇ ਕਰਵਾਈ ਸੀ, ਪੁੱਛ ਲਿਓ। ਇਹੀ ਸੀ ਨਾ, ਇਹਨਾਂ ਦੀ ਨੀਤੀ ਸੀ, ਇਹਨਾਂ ਦੀ ਸੋਚ ਸੀ। ਤੇ ਜਿਹੜੇ ਆਪਣੇ ਆਪ ਨੂੰ ਰਾਸ਼ਟਰੀ ਪਾਰਟੀਆਂ ਕਹਿੰਦੀਆਂ ਫਿਰਦੀਆਂ ਹੈ, ਹੁਣ ਤਾਂ ਆਮ ਆਦਮੀ ਪਾਰਟੀ ਵੀ ਕਹਿੰਦੇ ਆ ਅਸੀਂ ਰਾਸ਼ਟਰੀ ਪਾਰਟੀ ਹੈ। ਇਹ ਸਿਰਫ ਪੰਜਾਬ 'ਚ ਆ ਕੇ ਐਕਸਪੈਰੀਮੈਂਟ ਕਰਦਾ। ਇਹਨਾਂ ਨੇ ਸਿਰਫ ਐਕਸਪੈਰੀਮੈਂਟ ਕੀਤਾ। ਤੇ ਮੈਂ ਇੱਕ ਗੱਲ ਦੱਸਾਂ, ਮੈਂ ਖੁਦ ਦਿੱਲੀ ਹਾਂ, ਮੇਰਾ ਜਨਮ ਜਲੰਧਰ ਦਾ ਹੈ। ਛੋਟੀ ਸੀ ਆਪਾਂ ਦਿੱਲੀ ਸ਼ਿਫਟ ਹੋ ਗਏ, ਤੇ ਦਿੱਲੀ ਦਾ ਮਾਹੌਲ ਤੁਹਾਨੂੰ ਪਤਾ ਹੈ, ਉੱਥੇ ਲੋਕੀ ਬਹੁਤ ਜ਼ਿਆਦਾ ਐਡਵਾਂਸ ਆ। ਲੇਕਿਨ ਮੈਂ ਸ਼ੁਰੂ ਤੋਂ ਬਹੁਤ ਇਮੋਸ਼ਨਲ ਰਹੀ, ਤੇ ਜਦੋਂ ਮੈਂ ਪੰਜਾਬ 'ਚ ਆਈ ਨਾ, ਮੈਨੂੰ ਨਾ ਕਦੀ ਮਾਇਕੇ ਜਾਣ ਦਾ ਮੇਰਾ ਦਿਲ ਨਹੀਂ ਕਰਦਾ। ਸੱਚ ਬੋਲ ਰਹੀ ਹਾਂ। ਕਿਉਂ ਨਹੀਂ ਕਰਦਾ? ਮੈਨੂੰ ਇੰਨਾ ਪਿਆਰ ਇੱਥੇ ਮਿਲਿਆ, ਹਰ ਕਿਤੇ ਕਿਤੇ ਵੀ ਮੈਂ ਚਲੀ ਜਾਵਾਂ, ਮੈਂ ਸਿਰਫ ਮੈਂ ਆਪਾਂ ਜਾਣਦੇ ਵੀ ਨਹੀਂ ਕਿਸੇ ਨੂੰ, because Punjab 'ਚ ਲੋਕੀ, ਮੇਰੇ ਅੰਦਰ ਹੀ ਪੰਜਾਬ ਦਾ ਹੀ ਖੂਨ ਹੈ ਨਾ, ਜਨ ਪੈਦਾ ਤਾਂ ਇੱਥੇ ਹੀ ਹੋਈ ਹਾਂ ਮੈਂ, ਖੂਨ ਤੇ ਮੇਰੇ ਅੰਦਰ ਵੀ ਇਹੀ ਆ, ਕਿਉਂਕਿ ਜਿਸ ਧਰਤੀ 'ਚ ਅਸੀਂ ਪੈਦਾ ਹੁੰਦੇ ਹਾਂ ਨਾ, ਉਸ ਧਰਤੀ ਨਾਲ ਆਪਣਾ ਲਗਾਵ ਹੁੰਦਾ ਹੀ ਹੁੰਦਾ ਹੈ, ਜੋ ਮਰਜ਼ੀ ਹੋ ਜਾਵੇ। ਤੇ ਦੇਖੋ, ਮੇਰੀ ਟੂ ਸਿਸਟਰਸ ਦੀ ਸ਼ਾਦੀ ਦਿੱਲੀ ਹੋਈ ਹੈ, ਇੱਕ ਹਿਮਾਚਲ ਹੋਈ ਹੈ, ਤੇ ਮੈਂ ਕਹਿੰਦੀ ਸੀ ਮੈਂ ਪੰਜਾਬ ਜਾਣਾ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਅਟੈਚਮੈਂਟ ਸੀ ਪੰਜਾਬ ਨਾਲ।
ਪਰ ਆਰਤੀ ਜੀ, ਜਿਹੜਾ ਪੰਜਾਬ ਤੁਹਾਨੂੰ ਇੰਨਾ ਪਿਆਰਾ ਲੱਗਦਾ ਆ, ਉਸ ਪੰਜਾਬ ਦੇ ਅੰਦਰ ਤਾਂ ਕਹਿੰਦੇ ਅਕਾਲੀਆਂ ਨੇ ਨਸ਼ੇ ਭਰਤੇ, ਉਸ ਪੰਜਾਬ ਦੇ ਅੰਦਰ ਤਾਂ ਕਹਿੰਦੇ ਅਕਾਲੀਆਂ ਨੇ ਨੌਜਵਾਨੀ ਬਰਬਾਦ ਕਰਤੀ, ਤਾਂ ਵੀ ਤੁਸੀਂ ਕਹਿੰਦੇ ਪੰਜਾਬ ਤੁਹਾਨੂੰ ਬੜਾ ਸੋਹਣਾ ਲੱਗਦਾ। ਹੈਰਾਨੀ ਦੀ ਗੱਲ ਹੈ।
ਮੈਂ ਫਿਰ ਤੁਹਾਨੂੰ ਕਹਾਂਗੀ, ਕਹਿੰਦੇ ਆ, ਸਬੂਤ ਦੋ।
ਹੂੰ
ਕਹਿੰਦੇ ਆ, ਸਬੂਤ ਦੋ। ਕਹਿਣ ਨੂੰ ਤਾਂ-
ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤਾਂ ਕੇਸ ਇੰਨੀ ਚਿਰ ਦਾ ਚੱਲਦਾ ਪਿਆ ਆ, ਉਸ ਕੇਸ ਨੂੰ ਲੈ ਕੇ ਤਾਂ ਕੋਈ ਢੋਈ ਨਹੀਂ ਲੱਗੀ।
ਮੈਂ ਕਹਿ ਰਹੀ ਹਾਂ, ਕੇਸ ਤੇ ਕਈਆਂ ਦੇ ਚੱਲਦੇ ਪਏ ਆ, ਕੱਲਾ ਮਜੀਠੀਆ ਦੇ ਥੋੜਾ ਨਾ ਚੱਲਦਾ, ਕਈਆਂ ਦੇ ਕੇਸ ਚੱਲ ਰਹੇ ਆ।
ਹੂੰ।
ਤੇ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਆਏ ਇੱਥੇ ਲੀਡਰ ਜਿਹੜੇ ਬਣੇ ਫਿਰਦੇ ਆ, ਉਹਨਾਂ ਦੇ ਕੇਸ ਖੁਲਵਾਓ ਨਾ, ਕਿੰਨੇ ਕੇਸ ਚੱਲ ਰਹੇ ਆ, ਤੁਸੀਂ ਇਹ ਵੀ ਵੇਖੋ ਨਾ। ਕਹਿਣ ਨੂੰ ਬਹੁਤ ਕੁਝ ਕਿਹਾ ਜਾਂਦਾ ਹੈ।
ਭਾਜਪਾ ਭਾਜਪਾ 'ਚ ਚੱਲਦੇ ਸੀ ਲੀਡਰਾਂ ਦੇ ਕੇਸ?
ਭਾਜਪਾ ਦੇ ਲੀਡਰ ਦੇ ਕੇਸ, ਮੈਂ ਅਜੇ ਨਵੀਂ ਨਵੀਂ ਸੀ, ਭਾਜਪਾ ਦੇ ਚੱਲਦੇ ਵੀ ਹੋਣੇ, ਜੇ ਹੋਣੇ ਆ ਤਾਂ ਪਤਾ ਲੱਗ ਜਾਣਾ ਤੁਹਾਨੂੰ। ਕੇਸ ਤਾਂ ਸਾਰੇ ਕੋਈ ਦਬੇ ਥੋੜਾ ਰਹਿੰਦੇ ਆ, ਨਿਕਲ ਹੀ ਆਉਂਦੇ ਬਾਹਰ। ਜਿਨ੍ਹਾਂ ਦੇ ਚੱਲਦੇ ਆ, ਨਿਕਲ ਆਉਗੇ।
ਹੂੰ, ਅੱਛਾ, ਤੇ ਬਿਲਕੁਲ ਅਹ ਮੈਂ ਵਿਚਾਰਧਾਰਾ ਤੇ ਆਉਣਾ ਚਾਹੁੰਦਾ ਹਾਂ, ਕਿਉਂਕਿ ਅਹ, ਭਾਜਪਾ ਦੀ ਜਿਹੜੀ ਵਿਚਾਰਧਾਰਾ, ਜਿਸ ਪਾਰਟੀ 'ਚ ਤੁਸੀਂ ਸ਼ੁਰੂ ਦੇ ਰਹੇ ਹੋ, ਉਹ ਇੱਕ ਲਹਿਦਾ ਵਿਚਾਰਧਾਰਾ ਨਾਲ ਕੰਮ ਕਰਦੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਉਹ ਪੰਥਕ ਪਾਰਟੀ ਆਪਦੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਪੰਥਕ ਜਮਾਤ ਆ। ਸ਼ਾਇਦ ਦੋਵੇਂ ਤਰ੍ਹਾਂ ਦੀ ਵਿਚਾਰਧਾਰਾ ਲਹਿਦਾ ਲਹਿਦਾ ਆ। ਤੁਸੀਂ ਕਿਸ ਤਰ੍ਹਾਂ ਬੈਲੈਂਸ ਕਰ ਰਹੇ ਹੋ? ਤੁਸੀਂ ਤੁਹਾਡਾ ਇੱਕਦਮ ਸ਼ਿਫਟ ਨਹੀਂ ਹੋਇਆ ਦੂਜੀ ਵਿਚਾਰਧਾਰਾ ਵੱਲ?
ਮੈਂ ਸ਼ੁਰੂ ਤੋਂ ਨਾ ਇਨਸਾਨੀਅਤ ਲਈ ਕੰਮ ਕੀਤਾ।
ਵਿਚਾਰਧਾਰਾ ਹੋਊਗੀ। ਮੇਰੀ ਮੇਰੀ ਵਿਚਾਰਧਾਰਾ ਸੇਵਾ ਕਰਨ ਦੀ ਸੀ, ਉੱਥੇ ਵੀ ਸੀ ਤੇ ਇੱਥੇ ਵੀ ਹੈ।
ਹੂੰ
ਉੱਥੇ ਵੀ ਸੇਵਾ ਕੀਤੀ, ਇੱਥੇ ਵੀ ਸੇਵਾ ਕਰਾਂਗੀ।
ਹੂੰ ਅੱਛਾ, ਉਹ ਕੋਈ ਜੋ ਭਾਜਪਾ ਦੇ ਨਾਲ ਸ਼ੁਰੂ ਦਾ ਚੱਲਦਾ ਆ ਰਿਹਾ, ਉਹ ਹੁਣ ਤੰਗ ਤੁੰਗ ਤਾਂ ਨਹੀਂ ਕਰੂਗਾ ਅਕਾਲੀ ਦਲ ਚ ਆ ਕੇ ਕਿ ਭਾਈ ਮੈਂ ਤਾਂ ਉਦਾਂ ਕਰਦੀ ਆ, ਇਹ ਐਂ ਕਰਦੇ ਆ?
ਮੈਨੂੰ ਲੱਗਦਾ ਤਾਂ ਤੰਗ ਕਰੂਗਾ, ਕਿਉਂਕਿ ਸਭ ਨੂੰ ਪਤਾ ਹੈ ਕਿ ਇਹ ਸਟੈਂਡ ਲੈਂਦੀ ਹੈ, ਜਦ ਲੈਣਾ ਇਹਨੇ ਲੈ ਹੀ ਲੈਣਾ ਫਿਰ ਸਟੈਂਡ।
ਹੂੰ ਹੂੰ ਪਰ ਤੁਸੀਂ ਇੱਕ ਗੱਲ ਆਖੀ ਸੀਗੀ ਕਿ ਮੈਂ ਆਪਣਾ ਨਾਮ ਵੀ ਉਮੀਦਵਾਰ ਦੇ ਤੌਰ ਦੇ ਉੱਤੇ ਅਗਾਂਹ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਇਹ ਮੰਨ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਹਿ ਦਿੱਤਾ ਕਿ ਭਾਈ ਆਰਤੀ ਰਾਜਪੂਤ ਨੂੰ ਅਸੀਂ ਉਮੀਦਵਾਰ ਐਲਾਨ ਦਿੰਨੇ ਆ ਤੇ ਆਰਤੀ ਰਾਜਪੂਤ ਸਾਡੇ ਵੱਲ ਆ ਜਾਣ?
ਐਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗ ਜਾਣਾ।
ਹੂੰ ਹੂੰ
ਦੇਖੋ, ਪਾਰਟੀ 'ਚ ਜੇ ਮੈਂ ਆਈ ਹਾਂ ਨਾ, ਤੇ ਮੇਰੇ ਕੁਝ ਪੈਰਾਂ ਕਰਕੇ ਆਈ ਹਾਂ ਵਾਪਸ।
ਹੂੰ ਹੂੰ
ਮੈਨੂੰ ਮੈਂ ਤਾਂ ਸੀ ਚਲੋ ਕਿ ਵਾਪਸ ਸ਼ਾਇਦ ਵਾਪਸੀ ਹੋ ਜਾਊਗੀ, ਲੇਕਿਨ ਚਲੋ ਠੀਕ ਹੈ, ਹਰ ਕਿਸੇ ਨੇ ਅੱਗੇ ਵਧਣਾ ਹੁੰਦਾ ਹੈ।
ਹੂੰ
ਸਮਾਜ ਸੇਵਾ 'ਚ ਰਹਿ ਕੇ ਮੈਂ ਇੱਕ ਲਿਮਿਟ 'ਚ ਕੰਮ ਕਰ ਰਹੀ ਸੀ ਪਹਿਲੇ, ਲੇਕਿਨ ਜਦ ਪਾਰਟੀ 'ਚ ਆਈ ਤਾਂ ਮੇਰਾ ਬੜ ਵੱਧ ਗਿਆ, ਮੈਨੂੰ ਵਾਧੂ ਮਿਲਿਆ ਕੰਮ ਕਰਨ ਨੂੰ, ਹੈ ਨਾ?
ਹੂੰ
ਤੇ ਮੈਂ ਵਾਧੂ ਕੰਮ ਕਰਨਾ ਚਾਹੁੰਦੀ ਹਾਂ, ਇਸ ਕਰਕੇ ਮੈਂ ਫਿਰ ਪਾਰਟੀ 'ਚ ਆਈ ਹਾਂ ਤੇ ਮੈਨੂੰ ਲੱਗਦਾ ਮੈਂ ਬਿਲਕੁਲ ਹੀ ਸਹੀ ਚਯਨ ਕੀਤਾ।
ਬਾਦਲ ਸਾਹਿਬ ਨਾਲ ਤੁਹਾਡੀ ਤਸਵੀਰ ਜ਼ਰੂਰ ਦੇਖੀ ਹੈ, ਤੁਸੀਂ ਬੈਠ ਕੇ ਉਹਨਾਂ ਨਾਲ ਚੈਨ ਕਰਦੇ ਪਏ ਹੋ, ਤੇ ਉਹਦੇ ਵਿੱਚ ਕਿਤੇ ਬਾਦਲ ਸਾਹਿਬ ਨੇ ਇਦਾਂ ਕਹਿ ਦਿੱਤਾ ਹੋਵੇ ਕਿ ਆਰਤੀ ਜੀ ਤੁਹਾਨੂੰ ਆਪਾਂ ਉਮੀਦਵਾਰ ਐਲਾਨ ਦਿੰਦੇ ਹਾਂ ਜਲੰਧਰ ਸੀਟ ਤੋਂ, ਕੀ ਜਾਂਦਾ?
ਮੈਨੂੰ ਲੱਗਦਾ ਹੈ ਐਦਾਂ ਹੋਣਾ ਨਹੀਂ, ਪਰ ਮੀਡੀਆ ਚੈਨਲ ਨੇ ਬੋਲ ਬੋਲ ਕੇ ਕਰਵਾ ਦੇਣਾ, ਬਟ ਮੈਂ ਐਦਾਂ ਦਾ ਕੋਈ ਨਹੀਂ ਹੈ।
ਹੂੰ ਹੂੰ
ਜਿਹੜੇ ਉਮੀਦਵਾਰ ਬਾਦਲ ਸਾਹਿਬ ਨੇ ਪਹਿਲੇ ਸੋਚੇ ਹੋਏ ਸੀ, ਪਰਮਾਤਮਾ ਕਰੇ ਉਹਨਾਂ ਨੂੰ ਟਿਕਟ।
ਹੂੰ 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 ਪਰ ਗੱਲ ਉੱਥੇ ਹੀ ਖੜਦੀ ਹੈ ਨਾ ਫਿਰ, ਤੁਹਾਡਾ ਇਸ ਬਦਲਾਅ ਦਾ ਅਸਲ ਕਾਰਨ ਕਿੱਥੇ ਖੜਦਾ ਆ? ਤੁਹਾਨੂੰ ਕੁਰਸੀ ਦਾ ਕੋਈ ਲਾਲਚ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਤੁਹਾਨੂੰ ਕੁਰਸੀ ਨਾਲ ਕੋਈ ਮਤਲਬ ਨਹੀਂ, ਫਿਰ ਭਾਜਪਾ ਛੱਡ ਕੇ ਅਕਾਲੀ ਦਲ ਦਾ ਆਉਣਾ ਕਿਵੇਂ ਬਣ ਗਿਆ ਅਚਾਨਕ?
ਮੈਨੂੰ ਨਾ ਜਦੋਂ ਆਫਰ ਆਈ ਸੀ ਨਾ, ਤੇ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਸੀ।
ਹੂੰ ਹੂੰ
ਇਹਨਾਂ ਨੇ ਇਹ ਕਿਹਾ ਸੀ, ਕੋਈ ਗੱਲ ਹੋਈ, ਮੈਂ ਪਰਖਣਾ ਚਾਹੁੰਦੀ ਸੀ ਇਹਨਾਂ ਨੂੰ, ਮੈਂ ਪਰਖਿਆ ਵੀ। ਮੈਂ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਅਪਰੋਚ ਕਰ ਰਹੇ ਹੋ, ਕਿਉਂਕਿ ਜਦੋਂ ਮੈਨੂੰ ਸਾਰੇ ਅਪਰੋਚ ਕਰ ਰਹੇ ਸੀ, ਮੈਂ ਕਿਹਾ ਮੈਂ ਕਿਹਾ ਕੀ ਕਰ ਸਕਦੇ ਹੋ ਤੁਸੀਂ, ਮੈਨੂੰ ਅਪਰੋਚ ਕਰ ਰਹੇ ਹੋ, ਤੁਸੀਂ ਵੀ ਮੇਰੀ ਬੇਇੱਜ਼ਤੀ ਕਰਨੀ ਹੈ, ਜਿੱਦਾਂ ਬੇਇੱਜ਼ਤੀ ਪਹਿਲੇ ਹੋਈ, ਜਿੱਦਾਂ ਬੇਇੱਜ਼ਤੀ ਜਿੱਦਾਂ ਉਹਨਾਂ ਨੇ ਮੇਰੀ ਬੁੱਕਤ ਨਹੀਂ ਪਾਈ, ਤੁਸੀਂ ਵੀ ਨਹੀਂ ਪਾਉਣੀ।
ਹੂੰ ਹੂੰ
ਤੇ ਮੈਨੂੰ ਕਿਹਾ ਗਿਆ, ਬੀਬਾ ਜੀ ਇਹ ਪਾਰਟੀ ਇੱਦਾਂ ਦੀ ਹੈ ਨਾ ਜਿਹੜੇ ਆਪਣੇ ਕਾਰਜਕਰਤਾ ਦੀ ਬੁੱਕਤ ਪਾਉਂਦੀ ਹੈ।
ਹੂੰ ਪਰ ਨਹੀਂ, ਮੈਂ ਇੱਥੇ ਕੰਟਰਾਡਿਕਟ ਕਰਦਾ। ਤੁਸੀਂ ਕਹਿੰਦੇ, ਤੁਸੀਂ ਆਪਣੀ ਇੰਟਰਵਿਊ 'ਚ ਵੀ ਗੱਲ ਆਖੀ ਕਿ ਇਹ ਪਾਰਟੀ ਬੁੱਕਤ ਕਰਦੀ ਹੈ, ਬੁੱਕਤ ਪਾਉਂਦੀ ਆਪਦੇ ਲੀਡਰਾਂ ਦੀ। ਇਹਨਾਂ ਦੇ ਇੱਕ ਬੀਬੀ ਜਗੀਰ ਕੌਰ, ਉਹਨਾਂ ਨੂੰ ਕੱਢ ਦਿੱਤਾ ਗਿਆ, ਉਹਨਾਂ ਨੇ ਪਾਰਟੀ, ਉਹ ਕਹਿੰਦੇ ਕਿ ਮੈਂ ਪਾਰਟੀ ਨੂੰ ਆਪਣਾ ਸਾਰਾ ਜੀਵਨ ਸਮਰਪਿਤ ਕਰਤਾ। ਫਿਰ ਇਹਨਾਂ ਨੇ ਆਪਣੇ ਲੀਡਰਾਂ ਦੀ ਬੁੱਕਤ ਕਿੱਥੇ ਪਾਈ? ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ, ਹੁਣ ਜਦੋਂ ਇਕੱਲੇ ਪੈ ਗਏ ਉਦੋਂ ਉਹਨਾਂ ਨੂੰ ਵਾਪਸ ਲਿਆਂਦਾ ਗਿਆ। ਤੁਹਾਨੂੰ ਲੱਗਦਾ ਕਿ ਇਹ ਪਾਰਟੀ ਆਪਣੇ ਲੀਡਰਾਂ ਦੀ ਬੁੱਕਤ ਪਾਉਂਦੀ ਹੈ?
ਦੇਖੋ, ਜਿਹੜੀ ਬੀਬੀ ਜਗੀਰ ਕੌਰ, ਉਹ ਬਹੁਤ ਵੱਡੀ ਹਸਤੀ ਹੈਗੀ ਆ।
ਮੈਂ ਉਦੋਂ ਰਾਜਨੀਤੀ ਨੂੰ ਇੰਨਾ ਨਹੀਂ ਮੈਂ ਨਾ ਸਮਝਦੀ ਸੀ, ਨਾ ਜਾਣਦੀ ਸੀ, ਨਾ ਇੰਟਰਸਟ ਲੈਂਦੀ ਸੀ। ਤੇ ਉਦੋਂ ਕੀ ਹੋਇਆ ਸੀ, ਮੈਂ ਹੁਣ ਨਹੀਂ ਗੱਲ ਕਰਾਂਗੀ, ਲੇਕਿਨ ਆਉਣ ਵਾਲੇ ਟਾਈਮ 'ਚ ਮੈਂ ਜ਼ਰੂਰ ਇਸ ਟੌਪਿਕ ਤੁਹਾਡੇ ਨਾਲ ਗੱਲ ਕਰਾਂਗੀ। ਥੋੜ੍ਹਾ ਜਿਹਾ ਮੈਨੂੰ ਇੱਕ ਵਾਰੀ ਇਹਨਾਂ ਦੀ ਹਿਸਟਰੀ ਦੇ ਬਾਰੇ ਮੈਨੂੰ ਸਮਝਣ ਦਿਓ, ਜਾਣਨ ਦਿਓ, ਮੈਂ ਉੱਥੇ ਵੀ ਤੁਹਾਨੂੰ ਫਰੰਟ ਕੈਮਰੇ ਤੇ ਆ ਕੇ ਗੱਲ ਕਰਾਂਗੀ।
ਹੂੰ ਹੂੰ
ਹਜੇ ਮੈਂ ਕੋਈ ਇਹਦੇ ਵਿੱਚ ਬਿਆਨ ਨਹੀਂ ਦੇ ਸਕਦੀ।
ਮੇਰਾ ਸਵਾਲ ਇੱਥੇ ਵੀ ਖੜਦਾ ਹੈ ਕਿ ਜੇ ਤੁਸੀਂ ਪੂਰਨ ਤੌਰ ਦੇ ਉੱਤੇ ਅਕਾਲੀ ਦਲ ਨੂੰ ਨਹੀਂ ਸਮਝ ਸਕੇ, ਫਿਰ ਤੁਸੀਂ ਕਿੱਦਾਂ ਸੋਚਦੇ ਹੋ ਕਿ ਇਸ ਪਾਰਟੀ ਦੇ ਵਿੱਚ ਤੁਸੀਂ ਸਰਵਾਈਵ ਕਰੋਗੇ, ਆਪਣਾ ਕੰਮ ਸਹੀ ਤਰ੍ਹਾਂ ਕਰ ਸਕੋਗੇ?
ਦੇਖੋ, ਟਾਈਮ ਟਾਈਮ ਨਾਲ ਨਾ ਚੇਂਜਸ ਆਉਂਦੇ ਰਹਿੰਦੇ।
ਹੂੰ
ਜੇ ਜਿਹੜੀ ਪੁਰਾਣੀ ਭਾਜਪਾ ਸੀ ਉਹ ਹੁਣ ਨਹੀਂ ਹੈ, ਜਿਹੜੇ ਪੁਰਾਣੇ ਭਾਜਪਾ ਦੇ ਕਾਰਜਕਰਤਾ ਸੀ ਉਹ ਹੁਣ ਨਹੀਂ ਹੈ।
ਹੂੰ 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 ਹੂੰ
ਜੇ ਹੋਇਆ ਵੀ ਹੋਇਆ, ਮੰਨ ਲਓ ਮੈਂ ਕੋਈ ਗਲਤ ਉਹਨਾਂ ਨਾਲ ਹੋਇਆ ਵੀ ਹੈ, ਮੈਂ ਕਹਿੰਦੀ ਹਾਂ, ਪਰ ਮੈਨੂੰ ਲੱਗਦਾ ਨਹੀਂ ਜੇ ਹੋਇਆ ਹੋਣਾ। ਜੇ ਹੋਇਆ ਹੁੰਦਾ ਤਾਂ ਵਾਪਸੀ ਨਹੀਂ ਹੋਣੀ ਸੀ, ਠੀਕ ਹੈ।
ਹੂੰ
ਜੇ ਹੋਇਆ ਵੀ ਹੋਣਾ ਕੁਝ ਗਲਤ, ਕੀ ਰੀਜ਼ਨ ਸੀ ਉਹ ਉਹਨਾਂ ਨੂੰ ਪਤਾ ਹੋਣਾ। ਆਪਸੀ ਕਈ ਰੀਜ਼ਨ ਹੁੰਦੇ ਜਿਹੜੇ ਪਬਲਿਕ 'ਚ ਨਹੀਂ ਆਉਂਦੇ, ਕਈ ਇੱਦਾਂ ਦੀ ਚੀਜ਼ਾਂ ਹੁੰਦੀ ਪਬਲਿਕ 'ਚ ਨਹੀਂ ਆਉਂਦੀ। ਜੇ ਹੋਇਆ ਵੀ ਹੋਣਾ ਤੇ ਹੁਣ ਕੀ ਪਤਾ ਸਮਝ ਆ ਗਿਆ, ਲੈ ਆਏ ਉਹਨਾਂ ਨੂੰ ਮਾਨ ਸਨਮਾਨ ਨਾਲ ਲੈ ਕੇ ਆਏ ਵਾਪਸ।
ਅੱਛਾ, ਇੱਕ ਗੱਲ ਹੋਰ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਰੋਸ ਹੈ। ਉਹ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਉਸੇ ਤਰ੍ਹਾਂ ਚੱਲਦਾ ਆ ਰਿਹਾ, ਜਦੋਂ ਤੱਕ ਬੇਅਦਬੀ ਕਾਂਡ ਹੋਏ ਨੇ ਉਸੇ ਤਰ੍ਹਾਂ ਨੇ। ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੀ ਪਾਰਟੀ ਦੇ ਵਿੱਚ ਆਉਣਾ, ਜਿਹੜੀ ਪਾਰਟੀ ਸ਼ਾਇਦ ਆਪ ਹੀ ਸਟੇਬਲ ਨਹੀਂ ਹੈਗੀ, ਉਹਦੇ 'ਚ ਆ ਕੇ ਤੁਸੀਂ ਆਰਾਮ ਨਾਲ ਕੰਮ ਕਰ ਸਕੋਗੇ, ਤੁਹਾਡੇ ਜਿਹੜੇ ਪਲਾਨਸ ਹੈਗੇ ਨੇ ਉਹ ਸਕਸੀਡ ਹੋ ਸਕਣਗੇ?
ਜਿੰਨਾ ਰੋਸ਼ ਭਾਜਪਾ ਕੇ ਲਈ ਪੰਜਾਬ ਮੇਂ ਥਾ ਨਾ, ਉਨਾ ਕਿਸੇ ਲਈ ਨਹੀਂ ਸੀ।
ਹੂੰ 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 ਹੂੰ
ਭਾਜਪਾ 'ਚ ਗਈ ਸੀ ਨਾ ਮੈਂ, ਇੰਨਾ ਰੋਸ਼ ਸੀ। ਮੌਜੂਦਾ ਪਾਰਟੀ ਦੇ ਜਿਹੜੇ ਐਮਐਲਏ ਸੀ ਉਹਨੇ ਮੈਨੂੰ ਬੁਲਾਇਆ ਸੀ, ਐਮਐਲਏ ਜਿਹੜੇ ਜਿਹਦੀ ਸਰਕਾਰ ਅਜੇ ਪੰਜ ਸਾਲ ਰਹਿਣੀ ਸੀ, ਮੈਂ ਨਹੀਂ ਗਈ ਤਾਂ ਮੈਂ ਭਾਜਪਾ 'ਚ ਗਈ।
ਹੂੰ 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 ਅੱਛਾ, ਤੁਸੀਂ ਭਾਜਪਾ ਤੋਂ ਇੱਧਰ ਤਾਂ ਆ ਗਏ, ਹੁਣ ਮੈਂ ਆ ਵੀ ਪੁੱਛਣਾ ਚਾਹੁੰਦਾ, ਜਿਨ੍ਹਾਂ ਦੇ ਕਾਰਨ ਇਹ ਗੱਲ ਸਾਰੀ ਬਣਦੀ ਪਈ ਸੀ, ਉਹਨਾਂ ਦੋਵਾਂ ਵੱਲੋਂ ਕੋਈ ਕਾਲ ਆਈ ਹੋਵੇ ਕਿ ਆਰਤੀ ਜੀ ਵਾਪਸ ਆ ਜਾਓ ਪਾਰਟੀ ਦੇ ਵਿੱਚ?
ਭਾਜਪਾ 'ਚ ਇੰਪਰੂਵਮੈਂਟ ਆਇਆ ਨਾ, ਕੋਈ ਗੱਲ ਨਹੀਂ, ਹੁਣ ਅਕਾਲੀਆਂ 'ਚ ਆਈ, ਅਕਾਲੀਆਂ 'ਚ ਵੀ ਇੰਪਰੂਵਮੈਂਟ ਲਾ ਕੇ ਦਿਖਾਵਾਂਗੇ ਤੁਹਾਨੂੰ। ਨਹੀਂ, ਉਹ ਬੜੇ ਨੇਤਾ ਹੈ, ਉਹਨਾਂ ਨੇ ਕਿੱਥੇ ਕਾਲ ਕਰਨੀ।
ਹੂੰ ਹੂੰ
ਉਹ ਤਾਂ ਬਈ ਆਪਣੇ ਆਪ ਨੂੰ ਮੈਂ ਕਹਾਂ ਕਿ ਬੜੇ ਨੇਤਾ, ਆਪਾਂ ਕੀ, ਆਪਾਂ ਤਾਂ ਬਹੁਤ ਛੋਟੇ ਜਿਹੇ ਕਾਰਜਕਰਤਾ ਹੈ।
ਹੂੰ ਅਲੱਗਾ ਕਿਸੇ ਤੋਂ ਵੀ ਨਹੀਂ ਆਈ? ਭਾਜਪਾ ਤੋਂ ਕਿਸੇ ਨੇ ਨਹੀਂ ਫੋਨ ਕੀਤਾ?
ਨਹੀਂ, ਸਾਡੇ ਅੱਜ ਮੈਨੂੰ ਬੂਬਾ ਜੀ ਦਾ ਫੋਨ ਆਇਆ ਸੀ।
ਹੂੰ
ਅਸੀਂ ਸਾਰਿਆਂ ਦੇ ਕੋਲ ਰਿਸਪੈਕਟ ਕਰਦੇ ਹਾਂ ਜਿਹੜੇ ਸੀਨੀਅਰ ਲੀਡਰਸ਼ਿਪ ਆ, ਕਿਉਂਕਿ ਆਪਾਂ ਅਜੇ ਬਹੁਤ ਛੋਟੇ ਕਾਰਜਕਰਤਾ ਹੈ।
ਹੂੰ ਹੂੰ ਹੂੰ
ਉਹ ਲੀਡਰਸ਼ਿਪ ਉਹ ਬੈਠੀਆਂ ਹੋਈਆਂ ਹਰ ਜਗ੍ਹਾ ਜਿਹੜੇ ਬਹੁਤ ਟਾਈਮ ਤੋਂ ਮਤਲਬ ਆਪਣੇ ਆਪ ਨੂੰ ਸਰਵ ਕਰ ਰਹੇ ਆ ਕਿਸੇ ਵੀ ਤਰੀਕੇ ਨਾਲ, ਤੇ ਰਿਸਪੈਕਟ ਜਿਹੜੀ ਹੈਗੀ ਹੈ ਉਹਨਾਂ ਲਈ ਹੈਗੀ ਹੈ, ਤੇ ਜਿਨ੍ਹਾਂ ਨਾਲ ਮੈਨੂੰ ਪ੍ਰੋਬਲਮ ਹੈਗੀ ਹੈ ਉਹ ਹੈਗੀ ਹੈ।
ਹੂੰ ਹੂੰ ਹੂੰ
ਇਹ ਕੁਛ ਮੈਂ ਕਹਾਂਗੀ ਕੁਛ ਕਾਰਜਕਰਤਾ ਹਰ ਪਾਰਟੀ 'ਚ ਇੱਦਾਂ ਦੇ ਹੁੰਦੇ ਆ ਜਿਹੜੇ ਅੱਛੇ ਲੋਕਾਂ ਨੂੰ ਅੱਗੇ ਅੱਗੇ ਨਹੀਂ ਆਉਂਦੇ, ਹਰ ਪਾਰਟੀ 'ਚ ਹੁੰਦੇ ਆ।
ਹੂੰ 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 ਹੂੰ
ਇਸ 'ਚ ਕੁਝ ਜ਼ਿਆਦਾ ਹੀ ਸੀ ਭਾਜਪਾ 'ਚ ਮੈਨੂੰ ਲੱਗਦਾ, ਉਹਨਾਂ ਕਰਕੇ ਹੀ ਭਾਜਪਾ ਦਾ ਗਰਾਊਂਡ ਨਹੀਂ ਬਣ ਰਿਹਾ। ਤੇ ਕੋਸ਼ਿਸ਼ ਮੇਰੀ ਹੈ ਕਿ ਮੈਂ ਮੋਦੀ ਜੀ ਤੱਕ ਪਹੁੰਚਾਂ ਤੇ ਦੱਸਾਂ ਮੋਦੀ ਜੀ ਨੂੰ ਕਿ ਇਹਨਾਂ ਕਰਕੇ ਤੁਹਾਡੀ ਭਾਜਪਾ ਜਿਹੜੀ ਹੈਗੀ ਆ ਉਹ ਅੱਗੇ ਨਹੀਂ ਵਧ ਰਹੀ।
ਹੂੰ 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 ਬੜੀ ਹੈਰਾਨੀ ਦੀ ਗੱਲ ਹੈ, ਇਧਰੋਂ ਉਧਰੋਂ ਲੀਡਰ ਟੁੱਟ ਰਹੇ ਨੇ, ਕਾਂਗਰਸ ਤੋਂ ਟੁੱਟ ਰਹੇ ਨੇ, ਇਧਰੋਂ ਉਧਰੋਂ ਜਾ ਕੇ ਤੇ ਭਾਜਪਾ 'ਚ ਰਲ ਰਹੇ ਨੇ। ਤੁਸੀਂ ਅੰਤ 'ਚ ਭਾਜਪਾ ਛੱਡ ਦਿੱਤੀ, ਅਕਾਲੀ ਦਲ ਵੜ ਗਏ, ਜਿੱਥੇ ਹੁਣ ਕੋਈ ਜਾਣਾ ਨਹੀਂ ਚਾਹ ਰਿਹਾ।
ਕਹਿੰਦੇ ਆ ਤੁਹਾਡੇ ਅੰਦਰ ਗਟਸ ਹੋਣੀ ਚਾਹੀਦੀ, ਮੇਰੇ ਅੰਦਰ ਗਟਸ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਤੁਸੀਂ ਤੁਸੀਂ ਕਹਿ ਰਹੇ ਹੋ ਮੈਨੂੰ ਲੱਗਦਾ ਨਹੀਂ, ਮੈਂ ਫਿਰ ਵੀ ਕਹਿ ਰਹੀ ਹਾਂ ਬੰਦਾ ਉਹੀ ਆ ਜਿਹੜਾ ਕਮਜ਼ੋਰ ਦਾ ਹੱਥ ਫੜ
ਹੂੰ ਬਾਦਲ ਸਾਹਿਬ ਨੇ ਫੜਿਆ ਕਮਜ਼ੋਰ ਦਾ ਹੱਥ?
ਫੜ ਲਿਆ।
ਹੂੰ
ਖੜਿਆ, ਤੁਹਾਡੇ ਸਾਹਮਣੇ ਖੜਿਆ।
ਅੱਛਾ, ਮੈਂ ਅੰਤ 'ਚ ਆ ਵੀ ਜਾਣਨਾ ਚਾਹੁੰਦਾ ਹਾਂ ਕਿ ਚਲੋ ਹੁਣ ਇਹ ਤਬਦੀਲੀ ਤਾਂ ਆ ਗਈ, ਇਸ ਤੋਂ ਅਲੱਗਾ ਹੋਰ ਪਾਰਟੀਆਂ ਨੇ ਕੋਸ਼ਿਸ਼ ਕੀਤੀ ਕਿ ਆਰਤੀ ਰਾਜਪੂਤ ਨੂੰ ਆਪਣੇ ਨਾਲ ਲਾਇਆ ਜਾ ਸਕੇ?
ਸਭ ਨੇ ਕੀਤੀ ਸੀ।
ਆਮ ਆਦਮੀ ਪਾਰਟੀ, ਕਾਂਗਰਸ ਵੱਲੋਂ ਆਈਆਂ ਕਾਲਾਂ?
ਸਭ ਤੋਂ ਆਈਆਂ ਸੀ।
ਆਫਰਾਂ ਵੀ ਆਈਆਂ ਹੋਣਗੀਆਂ?
ਬਹੁਤ ਆਈਆਂ ਸੀ।
ਕਿਹੋ ਜਿਹੀਆਂ ਆਫਰਾਂ ਜੀ?
ਕੀ ਕਰਨਾ ਆਫਰਾਂ ਦੇ ਨਾਲ, ਹੁਣ ਜਦੋਂ ਪਾਰਟੀ ਜੁਆਇਨ ਕਰ ਲਈ।
ਨਹੀਂ, ਨ- ਨਗਦੀ ਆਫਰਾਂ ਕਿ ਜ਼ੁਬਾਨੀ ਆਫਰਾਂ?
ਨਹੀਂ, ਕੋਈ ਨਗਦੀ ਨਹੀਂ, ਕੋਈ ਕੋਈ ਨਗਦੀ ਨਹੀਂ।
ਹਾਂ। ਹੂੰ
ਮੈਨੂੰ ਸਿਰਫ, ਕਿਉਂਕਿ ਮੈਂ ਹਮੇਸ਼ਾ ਇੱਜ਼ਤ ਦੇ ਲਈ ਭੱਜੀ ਹਾਂ ਤੇ ਰਿਸਪੈਕਟ ਚਾਹੀਦੀ ਹੈ, ਰਿਸਪੈਕਟ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹੂੰ ਹੂੰ
ਔਰ ਮੇਰਾ ਉਹੀ ਸੀ ਕਿ ਮੈਂ ਤਾਂ ਤੁਹਾਡੇ ਖਿਲਾਫ ਹਮੇਸ਼ਾ ਬੋਲੀ ਹਾਂ, ਕਿੱਥੇ ਤੁਹਾਡੇ ਕੋਲ ਆ ਜਾਵਾਂ।
ਹੂੰ ਹੂੰ ਹੂੰ
ਨਹੀਂ, ਮੇਰੀ ਸੋਚ ਨਹੀਂ ਮਿਲੀ ਤੁਹਾਡੇ।
ਠੀਕ ਤੇ ਬਿਲਕੁਲ ਇਹ ਉਹ ਹਾਲਾਤ ਨੇ ਜੋ ਉਸ ਵੇਲੇ ਪੈਦਾ ਹੋਏ ਜਦੋਂ ਪਾਰਟੀ ਛੱਡਣੀ ਪੈ ਗਈ ਆਰਤੀ ਰਾਜਪੂਤ ਜੀ ਨੂੰ, ਔਰ ਉਹਨਾਂ ਨੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ। ਆਉਂਦੇ ਸਮੇਂ ਦੇ ਵਿੱਚ ਇਹੀ ਉਮੀਦ ਹੈ ਕਿ ਉਹਨਾਂ ਦੇ ਜੋ ਪਲਾਨਸ ਨੇ ਉਹ ਪੂਰੇ ਹੋਣ, ਔਰ ਜੋ ਵੀ ਹੋਏਗਾ ਤੁਹਾਡੇ ਸਾਹਮਣੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.